ਗਣਤੰਤਰ ਦਿਵਸ ਦੇ ਮੌਕੇ ਦੇ ਉੱਤੇ ਸ਼੍ਰੀ ਅਮਰਸਰ ਸਾਹਿਬ ਵਿਖੇ ਡਾਕਟਰ ਭੀਮrao ਅੰਬੇਦਕਰ ਸਾਹਿਬ ਜੀ ਦੀ ਮੂਰਤੀ ਨੂੰ ਨੁਕਸਾਨ ਪਹੁੰਚਾਇਆ ਗਿਆ ਇਸ ਸਬੰਧ ਦੇ ਵਿੱਚ ਪੰਜਾਬ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਬਕਾਇਦਾ ਐਫ ਆਈ ਆਰ ਦਰਜ ਹੋ ਚੁੱਕੀ ਆ ਇਹ ਘਟਨਾ ਅਤ ਨਿੰਦਨਯੋਗ ਆ ਪਰ ਅਸੀਂ ਪੂਰੀ ਤਰ੍ਹਾਂ ਨਖੇਤੀ ਕਰਦੇ ਆ ਇਸ ਘਟਨਾ ਦੀ ਕਿਉਂਕਿ ਬਾਬਾ ਸਾਹਿਬ ਡਾਕਟਰ ਵੀ ਮਰਾਓ ਅਬੇਦਕਾਰ ਸਾਹਿਬ ਸਾਡੇ ਸਰਬਤਾਸ ਨੇ ਉਹਨਾਂ ਨੇ ਭਾਰਤ ਵਾਸਤੇ ਬਹੁਤ ਜਦੋਜਹਤ ਤੋਂ ਬਾਅਦ ਸੰਵਿਧਾਨ ਲਿਖਿਆ ਔਰ ਭਾਰਤ ਦੇ ਵਿੱਚ ਬਰਾਬਰਤਾ ਨਿਆਂ ਆਜ਼ਾਦੀ ਇਹਦਾ ਸਮੇਲ ਕਰਕੇ ਪਰ ਇੱਕ ਬਹੁਤ ਵਧੀਆ ਸੰਵਿਧਾਨ ਦਿੱਤਾ ਤੋ ਇਹ ਹੋ ਜੀਆਂ ਘਟਨਾਵਾਂ ਜਿਹੜੀਆਂ ਨੇ ਇਸ ਮਾਸ ਦੇ ਵਿੱਚ ਅਨਿਸ਼ਚਿਤ ਅਨਿਸ਼ਚਿਤਵਾਪ ਚਾਉਣ ਵਾਸਤੇ ਕੀਤੀਆਂ ਜਾਂਦੀਆਂ ਨੇ ਅਸੀਂ ਖੇਤੀ ਕਰਦੇ ਹਾਂ ਇਸ ਘਟਨਾ ਦੀ ਔਰ ਪੰਜਾਬ ਸਰਕਾਰ ਪੰਜਾਬ ਪੁਲਿਸ ਤਹ ਤੱਕ ਜਾ ਕੇ ਡੂੰਘਾਈ ਦੇ ਨਾਲ ਇਸ ਘਟਨਾ ਦੀ ਜਾਂਚ ਜਰੀਆ ਕਰਵਾਈ ਜਾ ਰਹੀ ਆ ਦੋਸ਼ੀਆਂ ਤੇ ਸਾਜ਼ਿਸ਼ ਕਰਤਾ ਕਿਸੇ ਵੀ ਕੀਮਤ ਤੇ ਜੜੇ ਆ ਉਹ ਬਖਸ਼ੇ ਨਹੀਂ ਜਾਣਗੇ ਮੈਂ ਸਮੁੱਚੇ ਭਾਈਚਾਰੇ ਨੂੰ ਬੇਨਤੀ ਕਰਦਾ ਹਾਂ ਕਿ ਅਮਨ ਸ਼ਾਂਤੀ ਜਿਹੜੀ ਆ ਉਹ ਬਣਾ ਕੇ ਰੱਖੀ ਜਾਵੇ ਅਸੀਂ ਤੈਹ ਤੱਕ ਜਾ ਕੇ ਸਾਜ਼ਿਸ਼ ਕਰਤਾ ਤੇ ਦੋਸ਼ੀਆਂ ਨੂੰ ਸਖਤ ਤੋਂ ਸਜ਼ਾ ਸਖਤ ਤੋਂ ਸਖਤ ਸਜ਼ਾ ਜਿਹੜੀ ਆ ਉਹ ਦੇਵਾਂਗੇ ਜੈ ਭੀਮ ਜੈ ਭਾਟ